ਕੀਤੀ ਅੱਜ?
ਹਾਂਜੀ, ਅੱਜ ਅਸੀਂ ਪਿੰਡਾਂ ਦਾ ਦੌਰਾ ਕੀਤਾ ਸੀ, ਜਿਹੜੀਆਂ ਢਾਣੀਆਂ ਪਾਣੀ ਦੇ ਵਿੱਚ ਘਿਰ ਗਈਆਂ ਹੈਗੀਆਂ, ਉਹਨਾਂ ਦੇ ਦੌਰਾ ਅਸੀਂ ਕੀਤਾ ਸੀ ਐਨਡੀਆਰਐਫ ਦੇ ਟੀਮ ਦੇ ਨਾਲ ਤੇ ਲੋਕਾਂ ਨੂੰ ਅਸੀਂ ਅਪੀਲ ਕਰ ਰਹੇ ਹਾਂ ਕਿ ਵੀ ਉੱਚੀਆਂ ਥਾਵਾਂ ਤੇ ਆਉਣ ਤੇ ਜੇ ਕੋਈ ਮੈਡੀਕਲ ਸਹਾਇਤਾ ਚਾਹੀਦੀ ਹੈ, ਕੋਈ ਖਾਣਾ ਚਾਹੀਦਾ ਹੈ, ਕੋਈ ਕੈਟਲ ਫੀਡ ਚਾਹੀਦੀ ਹੈ, ਸਾਫ਼ ਪਾਣੀ ਦਾ ਚਾਹੀਦਾ ਹੈ, ਅਸੀਂ ਉਹ ਉੱਥੋਂ ਡਿਮਾਂਡ ਲੈ ਕੇ ਤੇ ਉਹਨਾਂ ਨੂੰ ਉਸੇ ਤਰੀਕੇ ਨਾਲ ਸਪਲਾਈ ਕਰਾਂਗੇ। ਜਿਹੜਾ ਲੰਚ ਤੇ ਡਿਨਰ ਦਾ ਵੀ ਅਸੀਂ ਪੱਕਾ ਰਾਸ਼ਨ ਦਾ ਵੀ ਇੰਤਜ਼ਾਮ ਕਰ ਰਹੇ ਹੈਗੇ ਹਾਂ। ਪੀਣ ਵਾਲੀ ਪਾਣੀ ਦੀਆਂ ਬੋਤਲਾਂ ਤੇ ਪੱਕਾ ਰਾਸ਼ਨ ਵੀ ਅਸੀਂ ਘਰੋਂ ਘਰੀ ਪਹੁੰਚਾਵਾਂਗੇ। ਅਸੀਂ ਘਰਾਂ ਦੀ ਗਿਣਤੀ ਆਪ ਖੁਦ ਲੈ ਕੇ ਆਏ ਹਾਂ ਐਨਡੀਆਰਐਫ ਦੀ ਟੀਮ ਦੇ ਨਾਲ।
ਨਾਲ ਸਾਡੇ ਐਨਡੀਆਰਐਫ ਦੀਆਂ ਟੀਮਾਂ ਸੀ, ਬਿਲਕੁਲ ਸਾਰੇ ਪਿੰਡਾਂ ਦੇ ਵਿੱਚ ਅਸੀਂ ਜਾ ਕੇ ਆਏ ਹਾਂ। ਜਿੱਥੇ ਵੀ ਕੋਈ ਥੋੜੀ ਬਹੁਤੀ ਦਿੱਕਤ ਹੈ, ਰਾਸ਼ਨ ਵਗੈਰਾ ਸਾਰਾ ਉਹਨੂੰ ਟਾਈਮਲੀ ਪਹੁੰਚ ਰਿਹਾ ਵਾ, ਬੋਟਸ ਵਗੈਰਾ ਦਾ ਵੀ ਸਾਰਾ ਇੰਤਜ਼ਾਮ ਹੈ। ਸੋ ਸਾਡੇ ਵੱਲੋਂ 24x7 ਜਿੱਥੇ ਵੀ ਕੋਈ ਪ੍ਰੋਬਲਮ ਹੈ, ਕੋਈ ਇਸ਼ੂ ਹੈ, ਉਹਨੂੰ ਅਸੀਂ ਹੱਲ ਕਰਨ ਦੇ ਵਿੱਚ ਜਿਹੜਾ ਕਰ ਰਹੇ ਹਾਂ। ਉਹ ਜਿਹੜਾ ਨੈਕਸਟ ਵੀ ਅਸੀਂ ਆਉਣ ਵਾਲੇ ਸਮੇਂ ਵਿੱਚ ਵੀ ਜਿੰਨੀ ਦੇਰ ਤੱਕ ਇਹ ਜਿਹੜਾ ਫਲੱਡ ਜਿਹੜਾ ਰਿਡਿਊਸ ਨਹੀਂ ਹੋ ਜਾਂਦਾ ਪਾਣੀ, ਉਨੀ ਦੇਰ ਤੱਕ ਅਸੀਂ ਇਸੇ ਏਰੀਏ ਦੇ ਵਿੱਚ ਮੌਜੂਦ ਹਾਂ। ਹਰ ਟਾਈਮ ਜਿਹੜੀ ਇਹਨਾਂ ਦੀ ਸਹਾਇਤਾ ਲਈ ਜਿਹੜੀ ਤਿਆਰ ਹਾਂ।